ਇੱਧਰ ਸਾਹਮਣੇ। ਹਾਂਜੀ, ਕੀ ਨਾਂ ਜੀ?
ਮੈਂ ਨੀਲਮ ਸ਼ਰਮਾ।
ਹਾਂਜੀ, ਇਹ ਜਿਹੜੀ ਅੱਗ ਲੱਗੀ ਕਿੱਦਾਂ ਲੱਗੀ ਹੈ, ਕੁਝ ਪਤਾ?
ਹਾਂਜੀ, ਮੈਂ ਨਾ ਧੂਣੀ ਕਰ ਰਹੀ ਸੀ, ਜਦੋਂ ਧੂਪ ਕਰ ਰਹੀ ਸੀ ਉੱਪਰ, ਤਾਂ ਥੱਲੇ ਅਸੀਂ ਦੇਖ ਰਹੇ ਸੀ ਮੰਦਰ ਚੋਂ ਨਾ ਧੂੰਆਂ ਨਿਕਲ ਰਿਹਾ ਸੀ ਕਾਲਾ ਕਾਲਾ। ਅਸੀਂ ਆਪਣੇ ਪਿਤਾ ਜੀ ਨੂੰ ਬੁਲਾਇਆ ਥੱਲੇ, ਉਹ ਆਏ ਨਹੀਂ ਤਾਂ ਅਸੀਂ ਭੱਜ ਕੇ ਥੱਲੇ ਗਏ ਸਾਰੇ। ਥੱਲੇ ਦੇਖਿਆ ਸਾਰਾ ਮੰਦਰ ਸੜ ਗਿਆ ਸੀ ਸਾਡਾ। ਹਾਂਜੀ, ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਸੀ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਹਾਂਜੀ?
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਬਥੇਰਾ ਹੋ ਗਿਆ, ਹੁਣ ਇਹ ਦੇਖ ਕੇ ਪਤਾ ਲੱਗੂਗਾ।
ਲਗਭਗ?
ਲਗਭਗ ਹੁਣ ਦੇਖ ਕੇ ਪਤਾ ਲੱਗੂਗਾ ਹਜੇ ਤਾਂ।
ਕਿਸ ਚੀਜ਼ ਨੂੰ ਅੱਗ ਲੱਗੀ ਜੀ?
ਮੰਦਰ ਸੀ ਸਾਡਾ ਜਿੱਦਾਂ।
ਹੈਂ? ਕਿਹੜੀ ਚੀਜ਼ ਨੂੰ ਅੱਗ ਲੱਗੀ?
ਮੰਦਰ ਦੇ ਵਿੱਚ ਜਾਣੀ ਕਿ ਅੱਗ ਲੱਗੀ ਸਾਡੇ।
ਜੀ, ਮੇਰਾ ਨਾਮ ਨਿਤਿਨ ਸ਼ਿੰਗਾਰੀ ਫਾਇਰਮੈਨ ਹੈ।
ਸਰ, ਇੱਕ ਅੱਗ ਲੱਗੀ ਹੈ ਕੋੜਿਆ ਮਹੱਲੇ ਦੇ ਵਿੱਚ।
ਜੀ ਸਰ, ਅੱਜ ਸ਼ਾਮ 6:15 ਵਜੇ, 6:25 ਤੇ ਸਾਨੂੰ ਕੋਲ ਆਈ ਹੈ ਕਿ ਕੋੜਿਆ ਮਹੱਲੇ ਵਿੱਚ ਰਾਮ ਰੱਖੀ ਧਾਮ ਦੇ ਵਿੱਚ, ਜੋ ਕਿ ਇੱਕ ਮੰਦਿਰ ਹੈ, ਉਹਦੇ ਉੱਪਰ ਰਿਹਾਇਸ਼ ਹੈ, ਉੱਥੇ ਅੱਗ ਲੱਗ ਗਈ ਹੈ। ਅਸੀਂ ਮੌਕੇ ਤੇ ਕਿਰਪਾਲ ਸਿੰਘ ਡਰਾਈਵਰ ਤੇ ਫਾਇਰਮੈਨ ਨਾਲ ਪੂਰੀ ਟੀਮ ਮੌਕੇ ਤੇ ਪਹੁੰਚੀ ਹੈ ਤੇ ਅਸੀਂ ਅੱਗ ਤੇ ਕਾਬੂ ਪਾਇਆ।
ਤੇ ਫਾਇਰ ਬ੍ਰਿਗੇਡ ਦੀ ਗੱਡੀਆਂ ਕਿੰਨੀਆਂ ਲੱਗੀਆਂ ਸਰ?
ਸਿਰਫ ਇੱਕ ਹੀ ਗੱਡੀ ਲੱਗੀ ਹੈ ਜੀ।
ਤੇ ਅੱਗ ਤੇ ਕਾਬੂ ਪਾ ਲਿਆ ਜੀ?
ਅੱਗ ਤੇ ਪੂਰੀ ਤਰ੍ਹਾਂ ਕਾਬੂ ਪਾ ਲਿਆ ਗਿਆ ਹੈ ਜੀ।
ਨੁਕਸਾਨ ਵਗੈਰਾ ਕੋਈ ਦੱਸਿਆ ਹੋਊਗਾ?
ਨੁਕਸਾਨ ਦਾ ਹਜੇ ਅੰਦਾਜ਼ਾ ਨਹੀਂ ਲਗਾਇਆ ਜਾ ਸਕਿਆ, ਜੋ ਮੰਦਿਰ ਦਾ ਸਮਾਨ ਹੁੰਦਾ ਹੀ ਹੈ ਉਹਨੂੰ ਹੀ ਅੱਗ ਪਈ ਹੈ।
ਤੇ ਅੱਗ ਦਾ ਕਾਰਨ ਨਹੀਂ ਸਾਹਮਣੇ ਆਇਆ?
ਨਹੀਂ, ਹਜੇ ਕੋਈ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ, ਹਜੇ ਕੋਈ ਕਾਰਨ ਸਾਹਮਣੇ।
ਬਿਮਾਰ ਹੋਣਾ ਤੂੰ।